Ravi ਵਿੱਚ ਹੜ੍ਹ ਆਉਣ ਤੋਂ ਬਾਅਦ ਬਹੁਤ ਸਾਰੇ ਅ, ਜਿਹੜੇ ਸਾਡੇ ਦਾਨੀ ਸੱਜਣ ਨੇ, ਬਹੁਤ ਸਾਰੀਆਂ ਐਨ ਜੀ ਓਜ਼, ਮੰਤਰੀ ਸੰਤਰੀ ਜਾਂ ਸਾਡੇ ਗਾਇਕ ਭਰਾ ਜਿਹੜੇ ਲੋਕਾਂ ਦੀ ਬਾਂਹ ਫੜਨ ਵਾਸਤੇ ਆਏ ਆ। ਬੀਤੇ ਦਿਨੀ ਅਸੀਂ ਵੇਖਿਆ ਵੀ ਕਿ ਗਾਇਕ ਮਨਕੀਰਤ ਔਲਖ ਤੇ ਹੋਰ ਕ੍ਰਿਕਟਰਸ ਵਗੈਰਾ ਬਹੁਤ ਸਾਰਿਆਂ ਵੱਲੋਂ ਜਿਹੜਾ ਸੀਗਾ ਅ, ਟਰੈਕਟਰ ਟਰਾਲੀਆਂ ਦਾਨ ਕਰਨ ਦੀ ਜਿਹੜੀ ਗੱਲ ਕੀਤੀ ਗਈ ਸੀ, ਕੀਤੇ ਵੀ ਗਏ ਸੀਗੇ। ਤੇ ਜੇਕਰ ਗੱਲ ਕਰਦੇ ਹਾਂ ਆਪਾਂ ਜ਼ਰੂਰਤਮੰਦਾਂ ਦੀ, ਤਾਂ ਇਸ ਵੇਲੇ ਆਪਾਂ ਪਿੰਡ ਬੱਲ ਦਰਿਆ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੇ ਕਿਸਾਨ ਜਿਹੜੇ ਨੇ Ravi ਪਾਰ ਕਰਕੇ ਖੇਤੀ ਕਰਨ ਜਾਂਦੇ ਨੇ। ਤਸਵੀਰਾਂ 'ਚ ਤੁਸੀਂ ਪਹਿਲਾਂ ਤੇ ਇਸ ਵੇਲੇ ਦਿਖਾ ਦਿਆਂਗਾ ਮੈਂ ਕਿ Ravi ਦਰਿਆ ਦੇ ਵਿੱਚ ਇਸ ਵੇਲੇ ਖੜੇ ਹਾਂ ਆਪਾਂ, ਬਿਲਕੁਲ Ravi ਦਰਿਆ ਦੇ ਵਿੱਚ ਕਿਸ਼ਤੀ ਦੇ ਵਿੱਚ ਖੜੇ ਹਾਂ। ਔਰ ਪਰਲੇ ਪਾਸੇ ਜਿਹੜਾ ਪਾਕਿਸਤਾਨ ਆ, ਸਾਡਾ ਗੁਆਂਢੀ ਮੁਲਕ ਪਾਕਿਸਤਾਨ ਆ, ਔਰ ਇਧਰਲੀ ਸਾਈਡ ਸਾਡਾ ਜਿਹੜਾ ਭਾਰਤ ਦੀ ਜ਼ਮੀਨ ਹੈ। ਔਰ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਇਸ ਜਗ੍ਹਾ ਦੇ ਉੱਤੋਂ ਦਰਿਆ ਘੁੰਮਦਾ ਹੈ, ਪਹਿਲਾਂ ਭਾਰਤ ਵੱਲ ਆਉਂਦਾ, ਫਿਰ ਪਾਕਿਸਤਾਨ 'ਚ ਜਾਂਦਾ ਹੈ ਤੇ ਫਿਰ ਭਾਰਤ ਵੱਲ ਆਉਂਦਾ। ਨਾਗ ਵੱਲ ਪਾਇਆ ਹੋਇਆ ਦਰਿਆ ਨੇ। ਤੇ ਜੇ ਹੁਣ ਗੱਲ ਕਰਦੇ ਹਾਂ ਆਪਾਂ ਇੱਥੋਂ ਦੇ ਲੋਕਾਂ ਦੀ, ਤਾਂ ਇੱਥੋਂ ਦੇ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ। ਇਹਨਾਂ ਦੇ ਟਰੈਕਟਰ, ਟਰਾਲੀਆਂ, ਜਿੰਨੇ ਵੀ ਖੇਤੀ ਦੇ ਸੰਦ ਸੀਗੇ, ਕਿਉਂਕਿ ਦਰਿਆ ਪਾਰ ਖੇਤੀ ਹੈ ਇਹਨਾਂ ਦੀ, ਫਸਲਾਂ ਦਰਿਆ ਪਾਰ ਨੇ, ਤਾਂ ਉਹ ਖੇਤੀ ਕਰਨ ਵਾਸਤੇ ਜਿਹੜਾ ਰੋਜ਼ਾਨਾ ਇਹ ਜਿਹੜੇ ਸੀਗੇ ਉੱਥੇ ਜਾਂਦੇ ਸੀਗੇ ਤੇ ਇਹਨਾਂ ਨੇ ਆਪਣੇ ਸੰਦ ਵੀ ਉੱਥੇ ਲਗਾਏ ਹੋਏ ਸੀਗੇ। ਤੇ ਇਹਨਾਂ ਸਾਰਿਆਂ ਕਿਸਾਨਾਂ ਦੇ ਜਿਹੜੇ ਅ, ਸੰਦ ਸੀ ਉਹ Ravi ਜਿਹੜਾ ਆਪਣੇ ਨਾਲ ਲਵੇਟ ਕੇ ਲੈ ਗਿਆ। ਜਿਸ ਤਰੀਕੇ ਨਾਲ ਬਹੁਤ ਸਾਰੇ ਲੋਕਾਂ ਦੇ ਘਰ ਲੈ ਗਿਆ, ਬੱਚਿਆਂ ਦੇ ਸੁਪਨੇ ਲੈ ਗਿਆ, ਤਾਂ ਇਹਨਾਂ ਦੇ ਉਮਰ ਦੇਖ ਕੇ ਇਹਨਾਂ ਦੀਆਂ ਚਿਹਰਿਆਂ ਤੋਂ ਸਾਫ਼ ਝਲਕਦਾ ਹੈ ਕਿ ਜਿਹੜਾ ਕਿੰਨਾ ਨੁਕਸਾਨ ਹੋਇਆ। ਪਹਿਲਾਂ ਤੇ ਸਾਡੇ ਨਾਲ ਪਹਿਲੇ ਵੀਰ ਜੀ, ਕੀ ਨਾਂ ਤੁਹਾਡਾ?
ਜੀ ਰੁਪਿੰਦਰ ਸਿੰਘ ਨਾਮ ਮੇਰਾ, ਪਿੰਡ ਜੜਪੁਰ।
ਕਿੰਨੀ ਫਸਲ ਹੈ ਤੁਹਾਡੀ?
ਛੇ ਸੱਤ ਏਕੜ ਫਸਲ ਆ ਤੇ ਝੋਨਾ ਮਾਂਹ ਸੀ, ਉਹ ਵੀ ਗਰਕ ਸਾਰੇ ਹੋ ਗਏ ਆ। ਉੱਤੋਂ ਦੀ ਪਾਣੀ ਲੰਘ ਕੇ ਭਾਲ ਤੇ ਰੇਤ ਪੈ ਗਈ ਆ। ਟਰੈਕਟਰ ਹੀ ਇੱਥੇ ਸੱਤ ਅੱਠ ਚੌਂਕੀ ਆਪਾਂ ਲਾਏ, ਉਹ ਵੀ ਦੋ ਤਿੰਨ ਨਿਕਲੇ ਤੇ ਬਾਕੀ ਜੇ ਪਾਣੀ 'ਚ ਥਾਂ ਪਾਣੀ ਡੂੰਘਾ ਆ, ਉਹ ਵੀ ਜਿਹੜੇ ਨਿਕਲੇ ਉਹ ਵੀ ਬੇਕਾਰ ਹੋ ਗਏ ਆ। ਪੰਜ ਚਾਰ ਟਰਾਲੀਆਂ ਸੀ ਨਾਲ।
ਤੁਹਾਡਾ ਕੀ ਸਮਾਨ ਸੀ?
ਸਾਡਾ ਇੱਕ ਟਰੈਕਟਰ ਸੀ ਤੇ ਇੱਕ ਟਰਾਲੀ ਸੀ। ਟਰੈਕਟਰ ਚਲੋ ਨਿਕਲਾ, ਬਾਕੀ ਸੰਦ ਨਹੀਂ ਹੱਲਾਂ ਸੁਹਾਗੇ ਨਿਕਲੇ। ਬਾਕੀ ਸਾਰਿਆਂ ਦਾ ਜਿੰਨਾ ਜਿੰਨਾ ਸਮਾਨ ਵਿੱਚ ਹੀ ਆ, ਤਵੀਆਂ ਸੁਹਾਗੇ ਹੱਲਿਆਂ, ਉਹ ਚੱਲਣ ਯੋਗ ਨਹੀਂ ਆ ਸਾਹਿਬ ਜੀ।
ਟਰੈਕਟਰ ਟਰੈਕਟਰ ਜਿਹੜਾ ਨਿਕਲਿਆ ਉਹ ਚੱਲਣ ਯੋਗ।
ਬਾਅਦ 'ਚ ਭੰਨ ਟੁੱਟ ਗਿਆ ਹੋਇਆ, ਬਾਅਦ 'ਚ ਬਾਡੀ ਬਾਡੀ ਦੀ ਸੀ ਟਰੈਕਟਰ ਲੱਗਾ ਇਦਾਂ ਦੀਦਾ ਬਸ।
ਸੋ ਦੇਖ ਸਕਦੇ ਹੋ ਤਸਵੀਰਾਂ 'ਚ ਆਪ ਬਿਆਨ ਕਰਦੀਆਂ ਨੇ, ਕਿਸਾਨ ਆਪ ਆਪਣੇ ਮੂੰਹ ਦੱਸ ਰਹੇ ਨੇ। ਹੋਰ ਕਿਸਾਨ ਆ। ਅਜੀ ਕੀ ਨਾਂ ਤੁਹਾਡਾ, ਕਿੰਨੀ ਖੇਤੀ ਸੀ, ਠੇਕੇ ਤੇ ਸੀਗੇ ਕਿ ਆਪਣੀ ਸੀ?
ਮੇਰਾ ਨਾਮ ਜਸਕਰਨ ਸਿੰਘ, ਪਿੰਡ ਬਾਲਾ ਦਰਿਆ। ਮੇਰੇ ਕੋ ਐਸ ਬੰਨੇ ਮੰਨ ਲਓ ਪੈਲੀ ਕੋ ਠੇਕੇ ਦੇ ਸਤਾਰਾਂ ਕਿੱਲੇ ਪੈਂਹਠ ਹਜ਼ਾਰ ਦੇ ਹਿਸਾਬ ਨਾਲ। ਕੁਛ ਮੇਰੇ ਕੋ ਆਪਣਾ ਥਾਂ ਸੀ, ਜਿਹਦੇ ਵਿੱਚ ਮੈਂ ਕੁਛ ਮੰਨ ਲਓ ਪਪਲਰ ਲਗਾਏ ਸੀ ਤੇ ਕੁਛ ਮੰਨ ਲਓ ਮੈਂ ਕਮਾਦ ਲਗਾਇਆ, ਜਿਹਦੇ ਵਿੱਚ ਨਾ ਪਪਲਰ ਰਹੇ, ਨਾ ਕਮਾਦ ਰਿਹਾ ਤੇ ਨਾ ਮੰਨ ਲਓ ਝੋਨਾ ਰਿਹਾ।
ਤੇ ਇਧਰਲੇ ਬੰਨੇ ਮੰਨ ਲਓ ਟਰੈਕਟਰ ਖੜਿਆ ਸੀ ਸਪਰੇਅ ਕਰਨ ਵਾਸਤੇ ਆਪਣੇ ਸਰਪੰਚ ਸਾਹਿਬ ਹੋਣਾ, ਤੇ ਟਰੈਕਟਰ ਵੱਲੋਂ ਪੰਪ ਹੀ ਸਪਰੇਅ ਵਾਲਾ ਉਹਦੇ ਮਗਰ, ਤੇ ਸਪਰੇਅ ਕਰਨ ਜਦੋਂ ਗਏ ਆ ਉਧਰ ਤੇ ਮੰਨ ਲਓ ਬਾਹਰ ਵਿੱਚ ਪਾਣੀ ਆ ਗਿਆ। ਉਹ ਟਰੈਕਟਰ ਚੌਂਕੀ ਦੇ ਡਿਫੈਂਸ ਦੇ ਅੰਦਰ ਲੱਗੇ ਸੀ ਸਾਰੇ, ਨੌ ਦਸ ਟਰੈਕਟਰ ਸੀ, ਜਿਹਦੇ ਵਿੱਚੋਂ ਮੰਨ ਲਓ ਚਾਰ ਪੰਜ ਟਰੈਕਟਰ ਨਿਕਲੇ ਆ। ਤੇ ਟਰੈਕਟਰ ਹੀ ਮੰਨ ਲਓ ਵੀ ਨਾਂ ਦੇ ਰਹਿ ਗਏ, ਜਿਹੜੇ ਮੰਨ ਲਓ ਟਰੈਕਟਰ ਨੂੰ ਪਾਈਦਾ ਸੀ ਨਾ ਮੰਨ ਲਓ ਸੰਗਲ, ਉਹ ਚੀਜ਼ ਬਾਹਰ ਆਉਂਦੀ ਸੀ, ਮੰਨ ਲਓ ਪੀਸ ਪੀਸ ਕਰਕੇ ਬੋਰਾਂ ਵਾਲੀ ਮਸ਼ੀਨ ਖੜੀ ਉਹਨੇ ਟਰੈਕਟਰ ਮੰਨ ਲਓ ਕੱਢੇ।
ਤੁਸੀਂ ਆਪ ਜਾ ਕੇ ਕੱਲ ਕੱਢ ਕੇ ਲਿਆਏ, ਕਿਸ ਤਰੀਕੇ ਨਾਲ ਕੱਢੇ, ਕਿੰਨਾ ਕਿੰਨਾ ਡੂੰਘਾ ਪਾਣੀ ਸੀ?
ਪੰਜੀ ਪੰਜੀ ਤੀਹ ਤੀਹ ਫੁੱਟ ਪਾਣੀ ਸੀ, ਮੰਨ ਲਓ ਥੱਲੇ ਡੁੱਬੀ ਮਾਰ ਕੇ ਬੰਦਾ ਜਾ ਕੇ ਸੰਗਲ ਪਾ ਕੇ ਆਉਂਦਾ ਸੀ। ਮੰਨ ਲਓ ਬੜੇ ਬੁਰੇ ਹਾਲਾਤ ਸੀ, ਮੰਨ ਲਓ ਏਡਾ ਸੌਖਾ ਕੰਮ ਨਹੀਂ। ਚਲੋ ਫਿਰ ਵੀ ਕੋਸ਼ਿਸ਼ ਕਰਕੇ ਦੋ ਚਾਰ ਟਰੈਕਟਰ ਕੱਢੇ, ਪਰ ਉਹ ਵੀ ਟਰੈਕਟਰ ਚੱਲਣ ਯੋਗ ਨਹੀਂ। ਜੇ ਮੰਨ ਲਓ ਆਪਾਂ ਚਲਾਉਂਦੇ ਹਾਂ ਤੇ ਲੱਖ ਲੱਖ ਡੇਢ ਡੇਢ ਲੱਖ ਰੁਪਏ ਦੇ ਉੱਤੇ ਲੱਗਣਾ, ਫਿਰ ਉਹ ਚੱਲਣੇ।
ਹੋਰ ਕੋਈ ਮਸ਼ੀਨਰੀ ਜਾਂ ਸੰਦ ਵੀ ਨੁਕਸਾਨ ਹੋਏ ਇੱਥੇ?
ਸੰਦ ਟਰਾਲੀਆਂ ਸੀ ਉੱਥੇ ਤਿੰਨ ਚਾਰ ਮੰਨ ਲਓ, ਜਿਹਦੇ ਵਿੱਚ ਇੱਕੋ ਟਰਾਲੀ ਨਿਕਲੀ ਆ, ਤਿੰਨ ਚਾਰ ਟਰਾਲੀਆਂ ਵੀ ਵਿੱਚ ਆ। ਮੰਨ ਲਓ ਕੁਝ ਹਲਾਂ, ਸੁਹਾਗਾ, ਤਵੀਆਂ, ਮੰਨ ਲਓ ਸੰਦ ਤਕਰੀਬਨ ਜਿੰਨੇ ਵਾਹੀ ਵਾਲੇ ਨਾ ਤਿੰਨ ਚਾਰ ਟਰੈਕਟਰ ਨਿਕਲੇ, ਬਾਕੀ ਸਾਰੇ ਦਰਿਆ ਦੇ ਵਿੱਚ ਹੀ ਆ।
ਸੋ ਕਿਸਾਨਾਂ ਨੇ ਆਪ ਆਪਣੀ ਜ਼ੁਬਾਨੀ ਤੁਹਾਨੂੰ ਆਪਣਾ ਦੁੱਖ ਦੱਸਿਆ, ਕਿਉਂਕਿ ਜਿੱਥੇ ਖੇਤੀ ਦਾ ਨੁਕਸਾਨ ਹੋਇਆ, ਜਿੱਥੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਇੱਥੇ ਅਜਿਹੇ ਕਿਸਾਨ ਵੀ ਹੈਗੇ ਨੇ ਜਿਨ੍ਹਾਂ ਦਾ ਟਰੈਕਟਰ, ਟਰਾਲੀ, ਜਿਹੜੇ ਖੇਤੀ ਦੇ ਸੰਦ ਸੀ, ਪਾਣੀ ਦੇ ਵਿੱਚ ਰੁੜ ਗਏ ਆ। ਬਜ਼ੁਰਗ ਸਾਡੇ ਨਾਲ ਨੇ। ਬਜ਼ੁਰਗੋ, ਕੀ ਨਾਂ ਤੁਹਾਡਾ ਤੇ ਪਹਿਲਾਂ ਦੱਸੋ ਉਮਰ ਕਿੰਨੀ ਤੁਹਾਡੀ?
ਸਾਹਿਬ ਜੀ, ਮੇਰਾ ਨਾਂ ਹੈ ਬੂਟਾ ਸਿੰਘ, ਪਿੰਡ ਗੱਗੋਮਾਹਲ, ਉਮਰ ਮੇਰੀ ਪਝੱਤਰ ਸਾਲ ਆ। ਮੇਰੀ ਸੱਤ ਕਿੱਲੇ ਜ਼ਮੀਨ ਆ ਭਾਰ, ਜਿਹਦੇ ਵਿੱਚ ਮਾਂਹ ਬੀਜੇ ਸੀ ਕੁਛ, ਕੁਛ ਝੋਨਾ ਬੀਜਿਆ ਸੀ ਸਰ, ਉਹ ਸਾਰਾ ਹੀ ਉਹ ਖਰਾਬ ਹੋ ਗਿਆ। ਸੋਲਰ ਲਾਇਆ ਸੀ, ਸੋਲਰ ਵੀ ਖਰਾਬ ਹੋ ਗਿਆ। ਮੇਰਾ ਟਰੈਕਟਰ ਸੀ ਸਰ ਇੱਕ, ਤੇ ਟਰੈਕਟਰ, ਹੱਲਾਂ ਤੇ ਸ- ਇਹ ਕਰਾਹ, ਟਰੈਕਟਰ ਕੱਢਿਆ ਬਾਹਰ, ਉਹ ਬਿਲਕੁਲ ਉਹ ਬੇਕਾਰ ਆ, ਉਹ ਨਹੀਂ ਕਿਸੇ ਕੰਮ ਵੀ। ਹੱਲਾਂ ਜਿਹੜੀਆਂ ਸੀ, ਉਹ ਵੀ ਟੁੱਟ ਗਈਆਂ ਨੇ ਸਰ, ਹੈਂ। ਤੇ ਸੁਹਾਗਾ ਜਿਹੜਾ ਇਹ ਕਰਾਹ ਸੀ ਮੇਰਾ, ਉਹ ਮਿਲਿਆ ਹੀ ਨਹੀਂਗਾ, ਉਹ ਵੀ ਜ਼ਮੀਨ ਦੇ ਨੀਚੇ ਦੱਬਿਆ ਗਿਆ। ਤੇ ਮੈਂ ਇਹੀ ਰਿਕੁਐਸਟ ਆ, ਸਾਡੀ ਬੇਨਤੀ ਆ ਕਿ ਜਿਹੜੇ ਗਰੀਬ ਆਦਮੀ ਆ, ਸਾਨੂੰ ਜ਼ਰੂਰਤ ਆ। ਅਸੀਂ ਤੇ ਫਸਲ ਵੀ ਸਾਡੀ ਗਈ ਤੇ ਸਾਡੇ ਸੰਦ ਵੀ ਸਾਰੇ ਗਏ, ਤੇ ਸਾਡਾ ਬਹੁਤ ਜ਼ਿਆਦਾ ਮੁਸ਼ਕਲ ਗੁਜ਼ਾਰਾ ਵਾ।
ਬਾਪੂ ਜੀ, ਰੋਟੀ ਪਾਣੀ ਦਾ ਗੁਜ਼ਾਰਾ ਫਸਲ ਦਾ ਫਸਲ ਤੇ ਡਿਪੈਂਡ ਕਰਦਾ ਹੈ।
ਫਸਲ ਤੇ ਹੀ ਸਰ। ਹਾਂ, ਰੋਟੀ ਪਾਣੀ ਦਾ ਸਾਡਾ ਜੋ ਵੀ ਆ ਫਸਲ ਤੇ ਚੱਲਦਾ ਹੈ, ਹੋਰ ਜ਼ਮੀਨ ਹੈ ਨਹੀਂ ਕੋਈ ਵੀ, ਤੇ ਉਹ ਸਾਰੀ ਜੋ ਹੈ ਬਰਬਾਦ ਹੋ ਗਈ ਆ। ਹੁਣ ਸਾਨੂੰ ਜ਼ਿਆਦਾ ਪ੍ਰੋਬਲਮ ਹੁਣ ਸਾਨੂੰ ਇਹ ਆ ਕਿ ਸਾਡੇ ਸੰਦ ਜੋ ਆ ਕਿਸੇ ਕੰਮ ਦੇ ਨਹੀਂ ਰਹਿ ਗਏ, ਸੰਦ ਜੋ ਸਾਨੂੰ ਨਵੇਂ ਦਵਾਏ ਜਾਣ, ਕਿਰਪਾ ਕਰਨ। ਤੇ ਬਾਕੀ ਜੋ ਫਸਲ ਜੋ ਆ, ਫਸਲ ਵੀ ਬਰਬਾਦ ਹੋ ਗਈ ਆ, ਤੇ ਬਹੁਤ ਮੁਸ਼ਕਲ ਆ। ਹਾਂਜੀ।
ਕਿੰਨਾ ਕੁ ਨੁਕਸਾਨ ਇਸ ਪਾਰ ਖੇਤੀ ਦੇ ਵਿੱਚ ਹੋਇਆ, ਕਿੰਨੇ ਕੁ ਲੋਕਾਂ ਦਾ ਨੁਕਸਾਨ, ਕੀ ਨੁਕਸਾਨ ਟੋਟਲ ਹੁਣ ਤੱਕ ਹੋਇਆ?
ਨੁਕਸਾਨ ਤੇ ਸਰ ਬਹੁਤ ਹੋਇਆ। ਮਾਂਹ ਮਾਂਹ ਲੋਕਾਂ ਦੇ ਸਾਰੇ ਬੀਜੇ ਸੀ ਸਰ, ਤੇ ਕੁਛ ਕੁਛ ਮਾਂਹ ਬੀਜੇ ਸੀ, ਉਹ ਬ- ਧਾਨ ਲਾਇਆ ਸੀ ਸਰ।
ਯਾਰ ਆਹ ਕੀ ਕਰਨ ਡਿਆ?
ਉਹ ਮਾਂਹ ਮੂੰਹ ਤੇ ਧਾਨ ਜ਼ਿਆਦਾਤਰ ਸਾਰੇ ਮਾਂਹ ਵੀ ਖਰਾਬ ਹੋ ਗਏ, ਧਾਨ ਵੀ ਜ਼ਿਆਦਾ ਖਰਾਬ ਹੋ ਗਿਆ। ਸੋਲਰ ਲੱਗੇ ਸਰ, ਸੋਲਰ ਵੀ ਜੋ ਹੈ ਕਿ ਨਹੀਂ, ਉਹ ਵੀ ਜੋ ਖਰਾਬ ਹੋ ਗਿਆ, ਕੋਈ ਪੁੱਟੇ ਗਏ ਆ, ਮਸ਼ੀਨਾਂ 'ਚ ਪਾਣੀ ਪੈ ਗਿਆ।
ਸੋ ਤਸਵੀਰਾਂ ਦੇਖ ਰਹੇ ਹੋ ਰਾਵੀ ਦੇ ਵਿੱਚ ਇਸ ਵੇਲੇ ਜਵਾਨ ਜਿਹੜੇ ਨੇ ਆਪਣੀ ਬੋਟ ਦੇ ਰਾਹੀਂ ਜਿਹੜਾ ਨਿਕਲ ਰਹੇ ਨੇ। ਹੋਰ ਵੀ ਕਿਸਾਨ ਨੇ, ਗੱਲਬਾਤ ਕਰਨ ਦੀ ਕਿਸਾਨਾਂ ਨਾਲ ਕੋਸ਼ਿਸ਼ ਕਰਦੇ ਆ ਕਿ ਭਾਜੀ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੇ ਕਾਫੀ ਹੋਇਆ ਜੀ, ਨੁਕਸਾਨ ਉਧਰ ਬਹੁਤ ਜ਼ਿਆਦਾ। ਸੰਦ ਜਿਹੜੇ ਬਾਕੀ ਕੁਝ ਉਧਰੇ ਰਹਿ ਗਏ, ਨਿਕਲੇ ਨਹੀਂ ਗਏ।
ਕੁਝ ਵੀਰ ਖੇਤੀ ਕਰਕੇ ਆਏ ਤਾਰੋ ਪਾਰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰ ਜੀ, ਮਾੜਾ ਜਿਹਾ ਇੱਧਰ ਆਣਾ।
ਪਾਰ ਹੋ ਕੇ ਆਏ ਹੋ ਰਾਵੀ ਤੋਂ, ਕਿੰਨਾ ਕੁ ਨੁਕਸਾਨ ਹੋਇਆ ਉਧਰ, ਕੀ ਕੀ ਉੱਥੇ ਆ?
ਭਾਜੀ, ਉੱਥੇ ਨਾ ਤਾਂ ਕੋਈ ਸੋਲਰ ਰਹਿ ਗਿਆ ਤੇ ਨਾ ਝੋਨਾ ਸਾਰਾ ਖਰਾਬ ਹੋ ਗਿਆ। ਜਿੰਨਾ ਫਸਲ ਲਾਈ ਕੋਈ ਖਰਾਬ ਨਹੀਂ ਹੈਗੀ। ਕੁਛ ਜ਼ਮੀਨਾਂ ਜਿਹੜੀਆਂ ਨੇ, ਮੇਰੀ ਖੁਦ ਦੀ ਅੱਠ ਕਿੱਲੇ ਜ਼ਮੀਨ ਜਿਹੜੀ ਇਹ ਨਦੀ ਦੇ ਵਿੱਚ ਗਿਰ ਗਈ ਆ।
ਸੰਦਾਂ ਦਾ ਨੁਕਸਾਨ ਹੋਇਆ, ਪਤਾ ਲੱਗਾ Tractor ਟਰਾਲੀਆਂ
ਸੰਦਾਂ ਦਾ ਬਹੁਤ ਨੁਕਸਾਨ। ਹਾਂਜੀ, ਸਾਡੇ ਟਰੈਕਟਰ, ਟਰਾਲੀਆਂ, ਹੱਲਾਂ ਜੋ ਸੰਦ ਹੈਗੇ ਸਾਰੇ ਨਦੀ ਵਿੱਚ ਪੈ ਗਏ ਆ।
ਜਿਹੜੇ ਕੱਢੇ ਆ?
ਕੱਢੇ ਸਾਰੇ, ਦੋ ਦਿਨ ਕੱਢੇ ਆ, ਉਹਨਾਂ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤੋ ਸਾਡੇ ਤੇ ਪੂਰਾ ਜਿਹੜਾ ਸਾਨੂੰ ਵਿਹਲੇ ਕਰਕੇ ਬਿਠਾ ਦਿੱਤਾ, ਕੋਈ ਫਸਲ ਨਹੀਂ ਰਹਿ ਗਿਆ। ਤੋ ਬਾਰਾਂ ਕਿੱਲੇ ਮੇਰਾ ਝੋਨਾ ਸੀ, ਬਾਰਾਂ ਦੀ ਚਾਰ ਕਿੱਲੇ ਬਚਾ, ਉਹ ਵੀ ਖ- ਖਰਾਬ ਹੋ ਗਿਆ ਪੂਰਾ। ਜਿਹੜਾ ਅੱਠ ਕਿੱਲੇ ਉਹਦੇ ਨਾਲੇ 'ਚ ਜ਼ਮੀਨ ਚਲ ਗਈ।
ਕਿੰਨਾ ਟਰੈਕਟਰ, ਕਿੰਨੇ ਟਰੈਕਟਰ ਟਰਾਲੀਆਂ, ਕੀ ਸੰਦ ਸੀ ਤੁਹਾਡੇ ਲੱਗੇ ਉੱਥੇ?
ਸਰ, ਮੇਰਾ ਇੱਕ ਟਰੈਕਟਰ ਦਾ, ਇੱਕ ਟਰਾਲੀ ਸੀ, ਹੱਲ, ਸੁਹਾਗਾ ਤੇ ਕਰਾ, ਕਿਉਂਕਿ ਜ਼ਮੀਨ ਪਲੇਨ ਕਰ ਕਰਕੇ ਹੁਣ ਅਸੀਂ ਝੋਨਾ ਲਾ ਰਹੇ ਸੀ। ਸਾਡੇ ਕੋਲ ਇੱਕ ਬੇੜਾ ਨਹੀਂ ਹੈਗਾ, ਸਾਡੇ ਕੋਲ ਟਰੈਕਟਰ ਇੱਧਰ ਨਹੀਂ ਨਿਕਲੇ। ਤੇ ਇੱਕ ਤੁਹਾਨੂੰ ਬੇੜਾ ਮਿਲਣਾ ਚਾਹੀਦਾ। ਜਿਹੜਾ ਹੁਣ ਬਾਕੀ ਕੁਛ ਜ਼ਮੀਨਾਂ ਬਚੀਆਂ ਹੋਈਆਂ, ਉਹਦੇ ਵਿੱਚ ਅਸੀਂ ਜਾ ਕੇ ਦੁਬਾਰਾ ਜਤਾਈ ਕਰਕੇ ਤੇ ਕੁਛ ਨਾ ਕੁਛ ਅਸੀਂ ਕਮਾ ਲਈਏ।
ਸੋ ਅ, ਤਸਵੀਰਾਂ 'ਚ ਤੁਸੀਂ ਦੇਖਿਆ, ਬਿਆਨ ਕੀਤਾ ਕਿਸਾਨਾਂ ਨੇ ਆਪਣਾ ਦਰਦ ਬਾਪੂ ਜੀ ਹੋਰਾਂ ਕੋਲ ਫੇਰ ਉਹਨੇ। ਬਾਪੂ ਜੀ, ਪਤਾ ਲੱਗਾ ਬੀਐਸਐਫ ਦਾ ਕਾਫੀ ਨੁਕਸਾਨ ਹੋਇਆ?
ਬੀਐਸਐਫ ਦਾ ਸਰ ਬਹੁਤ ਨੁਕਸਾਨ ਹੋਇਆ। ਉਹਨਾਂ ਦਾ ਸਮਾਨ ਜੋ ਉਹਦੀ ਰਹਿ ਗਿਆ, ਦਰਿਆ ਕੇ ਬੀਚ ਮੇਂ ਰੁੜ ਗਿਆ ਔਰ ਜਵਾਨ ਜੋ ਹੈ ਬੜੀ ਮੁਸ਼ਕਲ ਦੇ ਨਾਲ ਸਰ ਇਧਰ ਆਏ ਆ ਬੇੜੀ ਸੇ ਵਾਪਸ ਲਿਆ ਕੇ, ਉਹ ਵੀ ਉਨਕਾ ਸਮਾਨ ਉੱਥੇ ਰਹਿ ਗਿਆ। ਉਹਨਾਂ ਦੀ ਗੱਡੀ ਸੀ, ਉਹ ਗੱਡੀ ਵੀ ਉਹਨਾਂ ਦੀ ਨੀਚੇ ਰਹਿ ਗਿਆ, ਕਮ ਸੇ ਕਮ ਚਾਲੀ ਚਾਲੀ ਫੁੱਟ ਦੇ ਪਾਣੀ ਦੇ ਨੀਚੇ ਦੱਬੀ ਹੋਈ ਆ, ਉਹ ਗੱਡੀ ਨਹੀਂ ਨਿਕਲੀ। ਤੇ ਪੰਜ ਚਾਰ ਟਰੈਕਟਰ ਹਮ ਨਿਕਾਲੇ ਆ, ਉਹ ਟਰੈਕਟਰ ਵੀ ਜਾਓ ਬੇਕਾਰ ਨੇ, ਉਹ ਟਰੈਕਟਰ ਕਿਸੇ ਕੰਮ ਦੇ ਨਹੀਂ ਗਏ।
ਬਾਪੂ ਜੀ, ਸਾਰੀ ਉਮਰ ਲੱਗ ਜਾਂਦੀ ਆ ਬੰਦੇ ਨੂੰ ਇਹ ਚੀਜ਼ਾਂ ਬਣਾਉਣ ਲੱਗੇ, ਮਿੰਟ ਲੱਗਾ ਪਾਣੀ ਨਾਲ ਲੈ ਗਿਆ।
ਓਕੇ, ਹਾਂਜੀ, ਬਹੁਤ ਦੁੱਖ ਦੀ ਗੱਲ ਆ, ਦੁੱਖ ਦੀ ਘੜੀ ਆ। ਅਹ ਗਰੀਬ ਆਦਮੀ ਸਾਰੇ ਜੋ ਆ ਤੇ ਇਹਨਾਂ ਨੇ ਬੜੀ ਮੁਸ਼ਕਲ ਨਾਲ ਸੰਦ ਬਣਾਏ, ਮੁਸ਼ਕਲ ਨਾਲ।
ਕਿੰਨੇ ਸੁਪਨੇ ਨਾਲ ਤੁਸੀਂ ਬਣਾਏ ਹੋਣਗੇ, ਮਤਲਬ ਕਿੱਦਾਂ ਕਿਸ਼ਤਾਂ ਤੇ ਕਿੱਦਾਂ ਬਣਾਏ ਹੋਣ?
ਮੈਂ ਅਸੀਂ ਕਿਸ਼ਤਾਂ ਤੇ ਲਏ ਸੀਗੇ ਸਰ, ਬਾਕੀ ਥੋੜ੍ਹੇ ਬਹੁਤੇ ਕੋਈ ਨਗਦ ਪੈਸੇ ਦੇ ਕੇ ਤੇ ਸੈਕਿੰਡ ਹੈਂਡ ਟਰੈਕਟਰ ਲਏ ਸੀ ਤੇ ਜਿਨ੍ਹਾਂ ਦੇ ਨਾਲ ਜੋ ਆਪਣਾ ਕੰਮ ਚਲਾਉਂਦੇ ਹਾਂ, ਤੇ ਉਹ ਹੁਣ ਕੰਮ ਵੀ ਬੜਾ ਮੁਸ਼ਕਲ ਹੋ ਗਿਆ। ਟਰੈਕਟਰ ਵੀ ਬੇਕਾਰ ਹੋ ਗਏ ਨੇ, ਸਾਰੇ ਸੰਦ ਬੇਕਾਰ ਹੋ ਗਏ ਆ, ਫਸਲ ਵੀ ਜਿਹੜਾ ਜ਼ਮੀਨ ਵੀ ਜੋ ਆ ਬੇਕਾਰ ਹੋ ਗਈ ਆ, ਬੇਕਾਰ ਪੂਰੇ ਸਾਰਾ ਰੇਤਾ ਚੜ੍ਹ ਗਿਆ ਅੰਦਰ ਜਾ ਅੰਦਰ ਵੀ, ਤੇ ਜ਼ਮੀਨ ਫਸਲਾਂ ਜਿਹੜੀਆਂ ਨੇ ਫਸਲਾਂ ਦਾ ਪੂਰਾ ਨੁਕਸਾਨ ਹੋਇਆ ਵਾ, ਕੋਈ ਬਚਾਅ ਨਹੀਂ ਗਾ।
ਸੋ ਤਸਵੀਰਾਂ ਤੁਸੀਂ ਦੇਖੀਆਂ ਕਿ ਬਹੁਤ ਸਾਰਾ ਨੁਕਸਾਨ ਹੋਇਆ ਕਿਸਾਨਾਂ ਦਾ। ਪਿੰਡ ਦੇ ਮੋਹਤਬਾਰ ਵੀ ਸਾਡੇ ਨਾਲ ਹੈ। ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਪਿੰਡ ਦਾ ਜੀ?
ਨੁਕਸਾਨ ਵੇਖੋ ਜੀ, ਤੁਸੀਂ ਬੰਦ ਤੋਂ ਅੱਗੇ ਜਿੰਨੀ ਵੀ ਜ਼ਮੀਨ ਆ ਬਿਲਕੁਲ ਉਹਦਾ ਬਿਲਕੁਲ ਬੇਕਾਰ ਹੋ ਗਈ ਆ। ਇਹਦੇ ਵਿੱਚ ਕਣਕ ਵੀ ਨਹੀਂ ਹੋ ਸਕਦੀ ਹੁਣ, ਇਹ ਨਹੀਂ ਵੀ ਜਾਂ ਆਖਾਂਗੇ ਵੀ ਅਗਲੀ ਫਸਲ ਹੋ ਜਾਊਗੀ, ਕਿਉਂਕਿ ਪਿੱਛੇ ਤੇ ਸਰਕਾਰ ਨੇ ਕਹਿ ਦਿੱਤਾ ਵੀ ਜਿਹਦੀ ਖੇਤ ਉਹ ਜਿਹਦੀ ਰੇਤ ਉਹਦਾ ਖੇਤ, ਮਤਲਬ ਉਹ ਆਪਾਂ ਪਿੱਛੇ ਕਰਕੇ ਕਰ ਸਕਦੇ, ਇੱਥੋਂ ਨਾ ਤੇ ਆਪਾਂ ਰੇਤ ਖੜ ਸਕਦੇ ਆ।
ਨਾ ਹੀ ਹੋਣੇ।
ਇਹ ਬਿਲਕੁਲ ਇੱਥੇ ਦੀ ਇੱਥੇ ਹੀ ਰਹਿ ਜਾਣੀ ਆ। ਅਜੇ ਦੋ ਹਜ਼ਾਰ ਸਤਾਰਾਂ 'ਚ ਵੀ ਇਹ ਪੂਰਾ ਜੰਗਲ ਸੀ, ਇਹਨਾਂ ਮਿਹਨਤੀ ਕਿਸਾਨਾਂ ਨੇ ਜੰਗਲ ਆਬਾਦ ਕਰਕੇ ਆਪਣੇ ਟਰੈਕਟਰ ਭੰਨ ਕੇ ਫੇਰ ਇਹ ਆਬਾਦ ਕੀਤਾ। ਹੁਣ ਫਸਲ ਹੋਣੀ ਸ਼ੁਰੂ ਹੋਈ ਸੀ। ਹੁਣ ਅਸੀਂ ਕਰੋਪੀ ਨੇ, ਦਰਿਆ ਦੀ ਕਰੋਪੀ ਨੇ ਇੱਕ ਵੀ ਟਰੈਕਟਰ ਨਹੀਂ ਰਹਿਣ ਦਿੱਤਾ। ਟਰੈਕਟਰ ਜਿਹੜੇ ਉਹ ਸਾਡੇ ਬੇ- ਬੰਦਿਆਂ ਨੇ ਕੱਲ ਡੁੱਬਣ ਤੱਕ ਜਾ ਕੇ ਵਿੱਚੋਂ ਰੱਸੇ ਪਾ ਕੇ ਬੋਰਿੰਗ ਵਾਲੀ ਮਸ਼ੀਨ ਨਾਲ ਬਾਹਰ ਕੱਢੇ ਆ।
ਜਿਹਦੇ ਵਿੱਚੋਂ ਇੱਕ ਟਰੈਕਟਰ ਚੱਲਣ ਯੋਗ ਨਹੀਂ ਹੈਗਾ। ਸਾਰੇ ਟਰੈਕਟਰ ਹੀ ਪੈਸੇ ਲੱਗ ਕੇ ਚੱਲਣਗੇ, ਘੱਟੋ ਘੱਟ ਇੱਕ ਦੋ ਦੋ ਲੱਖ ਰੁਪਈਆ ਉਹਨਾਂ ਤੇ ਲੱਗੂਗਾ, ਫੇਰ ਚੱਲਣਗੇ। ਇਹ ਵੀਰ ਦੇ ਜਿੱਦਾਂ ਬਿਲਕੁਲ ਮਾਤੜ ਆਦਮੀ ਸੀ, ਇਹਦਾ ਵਿਚਾਰੇ ਦਾ ਫਾਈਨੈਂਸ ਤੇ ਟਰੈਕਟਰ ਸੀ, ਇਹਦੀ ਨਾ ਜ਼ਮੀਨ ਰਹੀ ਨਾ ਟਰੈਕਟਰ ਰਹਿ ਗਿਆ। ਇਹ ਕਈ ਦਿਨ ਹੋ ਗਏ ਆ ਬਿਲਕੁਲ ਰੋਈ ਜਾਂਦਾ ਸਾਰੀ ਦਿਨ, ਜਦੋਂ ਇੱਥੇ ਆਉਂਦਾ ਰੋ ਕੇ ਘਰ ਨੂੰ ਚਲ ਜਾਂਦਾ। ਤੇ ਅਸੀਂ ਦਾਨੀ ਸੱਜਣਾ ਨੂੰ ਕਹਿੰਦੇ ਆ, ਚਲੋ ਇਹ ਵਰਗੇ ਗਰੀਬਾਂ ਦਾ, ਜਿੱਥੇ ਤੁਸੀਂ ਹੋਰ ਵੀ ਇੰਨਾ ਕੰਮ ਕਰਨ ਦੇ, ਇਹਨਾਂ ਗਰੀਬਾਂ ਦਾ ਵੀ ਸਾਥ ਦਿਓ ਤੇ ਇਹਨਾਂ ਦਾ ਵੀ ਜਿਹੜਾ ਉਹ ਚੁੱਲ੍ਹਾ ਬਲ ਸਕੇ।
ਸੋ ਇਹ ਉਹ ਕਿਸਾਨ ਹੈ, ਉਹਨਾਂ ਕਿਸਾਨਾਂ ਦੀ ਦਾਸਤਾਂ ਦੱਸੀ ਜਿਹੜੇ ਪਿੰਡ ਬੱਲਬੇ ਦਰਿਆ ਦੇ ਨੇ, ਔਰ ਇਹਨਾਂ ਨੇ ਆਪ ਤੁਹਾਨੂੰ ਅੱਜ ਦੱਸਿਆ ਕਿ ਕਿੰਨਾ ਨੁਕਸਾਨ ਇਹਨਾਂ ਦਾ ਹੋਇਆ, ਕਿਉਂਕਿ ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਦਾਨੀ ਸੱਜਣ, ਬਹੁਤ ਸਾਰੇ ਵੀਰ ਜਿਹੜੇ ਨੇ ਦਾਨ ਕਰ ਰਹੇ ਨੇ, ਕਰਨਾ ਵੀ ਚਾਹੁੰਦੇ ਨੇ। ਉਹਨਾਂ ਨੂੰ ਚਾਹੀਦਾ ਇਹਨਾਂ ਵਰਗੇ ਲੋਕਾਂ ਦੀ ਬਾਂਹ ਫੜੀ ਜਾਵੇ। ਜਿਸ ਤਰੀਕੇ ਨਾਲ ਉਹ ਵੀਰ ਨੇ ਦੱਸਿਆ ਕਿ ਜਿਹੜਾ ਉਹਨੇ ਕਿਸ਼ਤਾਂ ਤੇ ਟਰੈਕਟਰ ਲਿਆ ਸੀ, ਟਰੈਕਟਰ ਬੜੀ ਮੁਸ਼ਕਲ ਦੇ ਨਾਲ ਇਹਨਾਂ ਨੇ ਆਪਣੇ ਵੱਲੋਂ ਜਿਹੜਾ ਸੰਘਰਸ਼ ਕਰਕੇ ਮਸ਼ੀਨਾਂ ਦੀ ਮਦਦ ਦੇ ਨਾਲ ਕਿਸੇ ਤਰੀਕੇ ਨਾਲ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਫੁੱਟ ਪਾਣੀ ਡੂੰਘੇ ਦੇ ਵਿੱਚ ਜਾ ਕੇ ਕੱਢਣ ਦੀ ਕੋਸ਼ਿਸ਼ ਕੀਤੀ। ਕਈ ਟਰੈਕਟਰ ਟਰਾਲੀਆਂ ਕੱਢ ਵੀ ਲਏ, ਪਰ ਜਿਹੜੇ ਹੁਣ ਉਹ ਵਰਤਣ ਜੋਗੇ ਨਹੀਂ ਆ। ਜੇ ਉਹ ਵਰਤਦੇ ਆ, ਲੱਖ ਲੱਖ ਦੋ ਦੋ ਰੁਪਇਆ ਲੱਖ ਰੁਪਇਆ ਜਿਹੜਾ ਉਹਨਾਂ ਦੇ ਉੱਤੇ ਬਣਵਾਈ ਦੇ ਉੱਤੇ ਲੱਗ ਜਾਣਾ। ਤੇ ਅਜਿਹੇ ਕਿਸਾਨ ਨੇ ਜਿਹੜੇ ਜਿਨ੍ਹਾਂ ਦਾ ਫਸਲਾਂ ਵੀ ਰੁੜ ਗਈਆਂ, ਘਰ-ਬਾਰ ਵੀ ਤਬਾਹ ਹੋ ਗਏ, ਜਿਨ੍ਹਾਂ ਦੇ ਸੰਦ ਵੀ ਤਬਾਹ ਹੋ ਗਏ। ਔਰ ਅਜਿਹੇ ਇੱਕ ਕਿਸਾਨ ਨਹੀਂ, ਦੋ ਕਿਸਾਨ ਨਹੀਂ, ਇੱਥੇ ਇਸ ਪਿੰਡ ਦੇ ਚਾਰ ਤੋਂ ਪੰਜ ਕਿਸਾਨ ਨੇ ਜਿਨ੍ਹਾਂ ਦਾ ਭਾਰੀ ਨੁਕਸਾਨ ਹੋਇਆ। ਔਰ ਸਰਕਾਰਾਂ ਨੂੰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਉਹਨਾਂ ਕਲਾਕਾਰਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ, ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਔਰ ਤਾਂ ਜੋ ਇਹ ਮੁੜ ਜਿਹੜੇ ਆਪਣੇ ਲੀਹਾਂ ਦੇ ਉੱਤੇ ਆ ਜਾਣ। ਕਿਉਂਕਿ ਆਪਾਂ ਜੇ ਦਾਨ ਕਰ ਰਹੇ ਹਾਂ ਤਾਂ ਦਾਨ ਉੱਥੇ ਹੋਣਾ ਚਾਹੀਦਾ ਜਿੱਥੇ ਸੱਚਮੁੱਚ ਇਹਨਾਂ ਦੀ ਲੋੜ ਹੋਵੇ, ਤੇ ਆਪ ਪਰਖ ਕੇ ਇਹਨਾਂ ਦਾਨੀ ਸੱਜਣਾ ਨੂੰ ਚਾਹੀਦਾ ਕਿ ਇਹਨਾਂ ਨੂੰ ਦਾਨ ਦਿੱਤਾ ਜਾਵੇ। ਇਹ ਤਸਵੀਰਾਂ ਇੱਕ ਵਾਰੀ ਫੇਰ ਦੱਸ ਦਿੰਦਾ ਕਿ ਤੁਹਾਨੂੰ ਬੱਲਬੇ ਦਰਿਆ ਦੀਆਂ ਨੇ। ਇੱਥੋਂ ਦੇ ਪਿੰਡ ਦੇ ਵਾਸੀ ਕਿਸੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਤਾਂ ਜੋ ਇਹਨਾਂ ਦਾ ਜਿਹੜਾ ਆ ਉਹ ਨੁਕਸਾਨ ਤਾਂ ਕੋਈ ਪੂਰਾ ਨਹੀਂ ਕਰ ਸਕਦਾ, ਪਰ ਕੁਝ ਨਾ ਕੁਝ ਇਹਨਾਂ ਨੂੰ ਮਿਲ ਜੇ ਤਾਂ ਜੋ ਇਹਨਾਂ ਦਾ ਜੀਵਨ ਜਿਹੜਾ ਸੁਖਾਲਾ ਹੋ ਸਕੇ। ਭਾਰਤ ਪਾਕ ਸਰਹੱਦ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।